ਆਸਾ ਮਹੱਲਾ ਪੰਜਵਾਂ। ਜੀ ਪ੍ਰਾਨ ਧਨ ਹਰ ਕੋ ਨਾਮ, ਈਹਾ ਊਹਾ ਉਨ ਸੰਗ ਉਨ ਸੰਗ ਕਾਮ। ਜਿੰਦ ਵਾਸਤੇ, ਪ੍ਰਾਣਾਂ ਵਾਸਤੇ ਪ੍ਰਮਾਤਮਾ ਦਾ ਨਾਮ ਹੀ ਅਸਲ ਧਨ ਹੈ। ਮਹਾਰਾਜ ਨੇ ਸਮਝਾਉਣਾ ਕੀਤਾ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਅੰਦਰ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਜੀ ਪ੍ਰਾਨ ਧਨ ਹਰ ਕੋ ਨਾਮ। ਹੇ ਭਾਈ, ਜਿੰਦ ਵਾਸਤੇ, ਪ੍ਰਾਣਾਂ ਵਾਸਤੇ, ਪ੍ਰਾਣ ਮੈਨੇ ਸਾਹ, ਜ਼ਿੰਦਗੀ 'ਚ ਸਾਹ ਸਵਾਸ ਚੱਲਦੇ ਨੇ। ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਨਾਮ ਹੀ ਅਸਲ ਧਨ ਹੈ। ਬਾਕੀ ਧਨ ਜਿਹੜਾ ਇਹ ਸਰੀਰਕ ਲੋੜਾਂ ਵਾਸਤੇ ਠੀਕ ਹੈ, ਪਰ ਜਿੰਦ ਦੇ ਨਾਲ, ਜੀਵ ਆਤਮਾ ਦੇ ਨਾਲ ਪ੍ਰਭੂ ਪਰਮਾਤਮਾ ਦਾ ਨਾਮ ਧਨ ਹੀ ਸਾਥ ਦੇਵੇਗਾ। ਤੇ ਈਹਾ ਊਹਾ ਉਨ ਸੰਗ ਕਾਮ, ਮਹਾਰਾਜ ਕਹਿੰਦੇ ਇਹ ਧਨ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਪ੍ਰਾਣਾਂ ਦੇ ਨਾਲ ਕੰਮ ਦਿੰਦਾ ਹੈ। ਬਿਲਕੁਲ ਹੁਣ ਸੁੱਖ ਸਹੂਲਤਾਂ ਨੇ ਜੋ ਆ, ਆਪਾਂ ਕਿਰਤ ਕਮਾਈ ਕਰਦੇ ਹਾਂ, ਸੱਚੀ ਸੁੱਚੀ ਕਿਰਤ ਕਮਾਈ ਨਾਲ ਵੀ ਜੀਵਨ ਬਹੁਤ ਵਧੀਆ ਬਸਰ ਹੁੰਦਾ। ਤੇ ਹੋਰ ਬਾਕੀ ਚਲੋ ਦੂਜਾ ਪਾਸਾ ਨਾ ਕਹੀਏ, ਸਮਝ ਆਈ ਜਾਂਦੀ ਹੈ ਵੀ ਜਦੋਂ ਆਪਾਂ ਕਹਿ ਤਾ ਨਾ ਵੀ ਸੱਚੀ ਸੁੱਚੀ ਕਿਰਤ ਕਮਾਈ ਨਾਲ ਵੀ ਬਹੁਤ ਵਧੀਆ ਜੀਵਨ ਬਸਰ ਹੁੰਦਾ, ਤੇ ਦੂਜਾ ਪੱਖ ਚਲੋ ਤੁਸੀਂ ਆਪ ਦੇਖ ਲਿਓ ਜੀ। ਮਹਾਰਾਜ ਕਹਿੰਦੇ ਨਾ, ਈਹਾ ਊਹਾ ਉਨ ਸੰਗ ਕਾਮ, ਪ੍ਰਭੂ ਪਰਮਾਤਮਾ ਦਾ ਨਾਮ ਧਨ ਆ ਜਿਹੜਾ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਪ੍ਰਾਣਾਂ ਦੇ ਨਾਲ ਕੰਮ ਦਿੰਦਾ ਹੈ। ਬਿਨ ਹਰ ਨਾਮ ਅਵਰ ਸਭ ਥੋਰਾ। ਵਾਹ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਸਾਰਾ ਧਨ ਪਦਾਰਥ ਘਾਟੇ ਬੰਦਾ ਹੀ ਹੈ, ਕਿਉਂਕਿ ਇਹਨੇ ਤਾਂ ਘਟਣਾ ਹੀ ਆ। ਦੇਖਦੇ ਹੀ ਆਪਾਂ ਕਈ ਵੱਡੇ ਵੱਡੇ ਬਿਜ਼ਨਸ ਫੇਲ ਹੋ ਜਾਂਦੇ ਨੇ, ਜਿਹੜੇ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਮਰਸਡੀਆਂ ਤੋਂ ਬਿਨਾਂ ਪੈਰ ਨਹੀਂ ਸੀ ਧਰਦੇ ਕਿਸੇ ਗੱਡੀ ਦੇ ਵਿੱਚ, ਤੇ ਉਹ ਵੀ ਸੜਕਾਂ 'ਤੇ ਆ ਜਾਂਦੇ ਨੇ ਜੇ ਕੋਈ ਬਿਜ਼ਨਸ ਫੇਲ ਹੋ ਜੇ ਤਾਂ। ਪਰ ਪ੍ਰਭੂ ਪਰਮਾਤਮਾ ਦੇ ਨਾਮ ਧਨ ਆ ਜਿਹੜਾ, ਇਹਦੇ ਇਹ ਤੇਰੇ ਸਾਹਾਂ ਦੇ ਨਾਲ ਨਿਭੀ ਜਾਣਾ, ਤੈਨੂੰ ਰੋਟੀ ਪਾਣੀ ਵੀ ਮਿਲੀ ਜਾਣੀ ਹੈ ਇਹਦੇ ਕਾਰਨ, ਤੇ ਜੀਵ ਆਤਮਾ ਵਾਸਤੇ ਵੀ ਸਹਾਈ ਹੋਣਾ ਇਹਨੇ, ਮਰਨ ਜੰਮਣ ਦਾ ਗੇੜ ਵੀ ਕੱਟ ਦੂ।
ਮਹਾਰਾਜ ਨੇ ਦੱਸਿਆ ਵੀ ਬਿਨ ਹਰ ਨਾਮ ਅਵਰ ਸਭ ਥੋਰਾ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਸਾਰਾ ਧਨ ਪਦਾਰਥ ਘਾਟੇ ਬੰਦ ਹੀ ਹੈ। ਘੰਟੇ ਬੰਦਾ ਕਹਿ ਲਓ, ਘੰਟੇ ਬੰਦਾ ਕਹਿ ਲਓ ਵੀ ਕੁਝ ਘੰਟਿਆਂ ਵਾਸਤੇ ਆ ਸੁੱਖ ਸਹੂਲਤ, ਕੋਈ ਘੰਟੇ ਕਹਿ ਲਓ। ਜਿਵੇਂ ਆਪਾਂ ਬਾਰਾਂ ਘੰਟਿਆਂ ਦਾ ਦਿਨ ਗਿਣ ਲੈਂਦੇ ਹਾਂ, ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਸਾਲ ਬਣ ਜਾਂਦਾ ਇੱਕ, ਉਹਦੇ ਘੰਟੇ ਗਿਣ ਲਓ ਵੀ ਘੰਟਿਆਂ ਬੰਦੀ ਆ, ਚਲੋ ਅਣਗਿਣਤ ਕਹਿ ਲਓ ਘੰਟਿਆਂ, ਲੱਖ ਕਰੋੜ, ਦੋ ਲੱਖ ਕਰੋੜ, ਲੱਖ ਕਰੋੜ ਘੰਟਾ ਕਹਿ ਲਓ ਵੀ ਚੱਲ ਜ਼ਿੰਦਗੀ ਦਾ ਆਨੰਦ ਮਾਣ ਲਿਆ। ਵੈਸੇ ਇੰਨਾ ਸਮਾਂ ਤਾਂ ਨਹੀਂ ਹੁੰਦਾ, ਥੋੜ੍ਹਾ ਸਮਾਂ ਹੀ ਹੁੰਦਾ। ਕਿਉਂ ਥੋੜ੍ਹਾ ਸਮਾਂ ਕਾਹਤੋਂ ਕਹਤਾ? ਵੀ ਜ਼ਿੰਦਗੀ ਦਾ ਕੀ ਪਤਾ ਚਾਰ ਦਿਹਾੜੇ ਆ, ਜਿੱਦੇ ਜ਼ਿੰਦਗੀ ਵਾਲੀ ਡੋਰ ਟੁੱਟ ਗਈ, ਸੁਆਸਾਂ ਦੀ ਡੋਰ ਟੁੱਟ ਗਈ ਤੇ ਸਭ ਕੁਛ ਛੱਡਤਾ, ਖਤਮ ਹੋ ਗਿਆ ਨਾ ਸਭ ਕੁਛ। ਮਨੁੱਖ ਦੀ ਜ਼ਿੰਦਗੀ ਚੋਂ ਤਾਂ ਖਤਮ ਹੀ ਹੋ ਗਿਆ ਨਾ। ਜਦੋਂ ਜ਼ਿੰਦਗੀ ਖਤਮ ਹੋ ਗਈ ਤਾਂ ਸਭ ਕੁਛ ਖਤਮ ਹੋ ਗਿਆ। ਇੱਥੇ ਲਾ ਲਓ, ਚੱਲ ਆਪਾਂ ਐਂ ਸਮਝ ਲੈਂਦੇ ਹਾਂ। ਮਹਾਰਾਜ ਨਾਲ ਮਹਾਰਾਜ ਦੱਸਦੇ ਨੇ ਬਿਨ ਹਰ ਨਾਮ ਅਵਰ ਸਭ ਥੋਰਾ, ਵੀ ਪ੍ਰਮਾਤਮਾ ਦਾ ਨਾਮ ਹੀ ਜਪਿਆ, ਚਾਹੇ ਤੇਰੀ ਜ਼ਿੰਦਗੀ ਵੀਹ ਸਾਲ ਦੀ ਆ ਤੇ ਚਾਹੇ ਸੌ ਸਾਲ ਦੀ ਆ, ਇਹ ਤੇਰੇ ਕੰਮ ਆਏਗਾ, ਇਹ ਨਹੀਂ ਘਟਦਾ ਵੱਧਦਾ, ਫਿਰ ਇਹ ਚੱਲੇਗਾ। ਤ੍ਰਿਪਤ ਅਘਾਵੇ ਹਰ ਦਰਸ਼ਨ ਮਨ ਮੋਰਾ। ਮਹਾਰਾਜ ਸਮਝਾਉਂਦੇ ਨੇ, ਹੇ ਭਾਈ ਮੇਰਾ ਮਨ ਪ੍ਰਮਾਤਮਾ ਦੇ ਦਰਸ਼ਨ ਦੀ ਬਰਕਤ ਨਾਲ ਦੁਨੀਆ ਦੇ ਧਨ ਪਦਾਰਥਾਂ ਵੱਲੋਂ ਰੱਜ ਗਿਆ ਹੈ। ਹੁਣ ਮਨ ਭੁੱਖੂੰ ਭੁੱਖੂੰ ਨਹੀਂ ਕਰਦਾ, ਭਟਕਦਾ ਨਹੀਂ ਫਿਰਦਾ ਵੀ ਹੋਰ ਆ ਜੇ ਹੋਰ ਆ ਜੇ, ਬਸ ਮਨ ਰੱਜ ਗਿਆ, ਸੰਤੋਖੀ ਹੋ ਗਿਆ, ਬਹੁਤ ਆ ਵਾਹਿਗੁਰੂ ਤੇਰਾ ਦਿੱਤਾ, ਸ਼ੁਕਰ ਆ ਤੇਰਾ, ਤੇਰੀ ਕਿਰਪਾ ਦੇ ਨਾਲ ਜੀਵਨ ਬਹੁਤ ਵਧੀਆ ਬਸਰ ਹੋ ਰਿਹਾ, ਸੌਖਾ ਜੀਵਨ ਲੰਘ ਰਿਹਾ ਬਸ। ਇਹ ਕਦੋਂ ਵਰ ਬਿਰਤੀ ਬਣਦੀ ਆ ਜੀ? ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ। ਗਿਆਨ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਨਾਮ ਤੋਂ ਬਿਨਾਂ ਜਿੰਨੇ ਵੀ ਕਰਮ ਕਰਦਾ ਇਨਸਾਨ, ਮਹਾਰਾਜ ਕਹਿੰਦੇ ਹਰਾਮ ਆ ਤੇਰੇ ਵਾਸਤੇ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ। ਪ੍ਰਮਾਤਮਾ ਦਾ ਨਾਮ ਤੇਰੇ ਨਾਲ ਆ, ਜਪ ਰਿਹਾ ਤੂੰ ਪ੍ਰਮਾਤਮਾ ਦਾ ਨਾਮ, ਤੇ ਤੇਰੇ ਧਨ ਪਦਾਰਥ ਵੀ ਸਫਲ ਹੈ, ਤੇਰੇ ਕੀਤੇ ਕਾਰਜ। ਜਿਹੜਾ ਨਾਮ ਨਾਲ ਜੁੜਿਆ ਉਹਨੇ ਕੰਮ ਗਲਤ ਕੋਈ ਕਰਨਾ ਨਹੀਂ, ਸਹੀ ਕੰਮ ਕਰੂ ਜ਼ਿੰਦਗੀ ਦੇ ਵਿੱਚ। ਅੱਗੇ ਮਹਾਰਾਜ ਦੱਸਦੇ ਨੇ ਭਗਤ ਭੰਡਾਰ ਗੁਰਬਾਣੀ ਲਾਲ। ਹੇ ਭਾਈ ਪ੍ਰਮਾਤਮਾ ਦੀ ਭਗਤੀ, ਸਤਿਗੁਰੂ ਦੀ ਬਾਣੀ ਮਾਨੋ ਲਾਲਾਂ ਦੇ ਖਜ਼ਾਨੇ ਹਨ।
ਦੁਬਾਰੇ ਫੇਰ ਬੋਲਦਾ ਜੀ, ਹੇ ਭਾਈ, ਪ੍ਰਮਾਤਮਾ ਦੀ ਭਗਤੀ, ਸਤਿਗੁਰੂ ਦੀ ਬਾਣੀ ਮਾਨੋ ਲਾਲਾਂ ਦੇ ਖਜ਼ਾਨੇ ਹਨ। ਬਾਣੀ ਨਾਲ ਜੁੜ ਜਾ ਸੱਜਣਾ, ਹੇ ਮਨੁੱਖ, ਗੁਰਬਾਣੀ ਨਾਲ ਜੁੜ ਜਾ ਬਸ। ਗੁਰਬਾਣੀ ਤੋਂ ਬਿਨਾਂ ਤੇਰਾ ਰਿਸ਼ਤਾ ਕਿਤੇ ਹੋਰ ਨਾ ਹੋਵੇ। ਗੁਰਬਾਣੀ ਤੋਂ ਬਿਨਾਂ ਹੋਰ ਰਿਸ਼ਤਾ ਕਿਹੜਾ? ਦੁਨਿਆਵੀ ਰਿਸ਼ਤੇ ਨਹੀਂ ਭੁੱਲਣੇ, ਧੀਆਂ ਪੁੱਤਰਾਂ ਵਾਲੇ, ਭੈਣ ਭਰਾਵਾਂ ਵਾਲੇ, ਇਹ ਨਹੀਂ ਭੁੱਲਣੇ, ਇਹ ਨਿਭਾਉਣੇ ਆ ਆਪਾਂ। ਹੋਰ ਰਿਸ਼ਤਾ ਨਾ ਹੋਵੇ ਬਾਣੀ ਤੋਂ ਬਿਨਾਂ, ਕਿਸੇ ਮੂਰਤੀ ਨਾਲ, ਕਿਸੇ ਬੁੱਤ ਨਾਲ, ਕਿਸੇ ਕਬਰ ਨਾਲ, ਕਿਸੇ ਜੰਡ ਨਾਲ, ਕਿਸੇ ਪਿੱਪਲ ਨਾਲ, ਨਾ ਜਾਂ ਕਿਸੇ ਹੋਰ ਥਾਵਾਂ 'ਤੇ। ਬਸ ਆਪੇ ਹਿਸਾਬ ਲਾ ਲਓ ਜੀ, ਇਹ ਗਿਣਤੀ ਤੋਂ ਬਾਹਰ ਹੀ ਆ ਕੰਮ, ਜਿੰਨਾ ਕੁ ਚਲੋ ਚੇਤਾ ਹੁੰਦਾ ਗਿਣ ਦਈਦਾ। ਗਾਵਤ ਸੁਣਤ ਕਮਾਵਤ ਨਿਹਾਲ। ਮਹਾਰਾਜ ਕਹਿੰਦੇ ਪਹਿਲਾਂ ਵਾਲੇ ਬੰਦ 'ਚ ਦੱਸਤਾ ਵੀ ਹੇ ਭਾਈ, ਪ੍ਰਮਾਤਮਾ ਦੀ ਭਗਤੀ, ਸਤਿਗੁਰੂ ਦੀ ਬਾਣੀ ਮਾਨੋ ਲਾਲਾਂ ਦੇ ਖਜ਼ਾਨੇ ਹਨ ਤੇ ਇਹਨੂੰ ਗਾਉਂਦਿਆਂ, ਗੁਰਬਾਣੀ ਗਾਉਂਦਿਆਂ, ਸੁਣਦਿਆਂ ਤੇ ਕਮਾਉਂਦਿਆਂ ਮਨ ਸਦਾ ਖਿੜਿਆ ਰਹਿੰਦਾ ਹੈ। ਚਰਨ ਕਮਲ ਸਿਉ ਲਾਗੋ ਮਾਨ। ਹੇ ਭਾਈ, ਉਸ ਮਨੁੱਖ ਦਾ ਮਨ ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਜੁੜ ਗਿਆ, ਜਿਹੜਾ ਨਾਮ ਬਾਣੀ ਨਾਲ ਜੁੜ ਗਿਆ। ਉਸ ਮਨੁੱਖ ਦਾ ਮਨ ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਜੁੜ ਗਿਆ, ਜਿਹੜਾ ਗੁਰਬਾਣੀ ਨਾਲ ਜੁੜ ਗਿਆ। ਮਹਾਰਾਜ ਕਹਿੰਦੇ ਨੇ ਚਰਨ ਕਮਲ ਸਿਉ ਲਾਗੋ ਮਾਨ। ਵਾਹ। ਸਤਿਗੁਰ ਤੁਠੇ ਕੀਨੋ ਦਾਨ। ਜਿਸ ਨੂੰ ਦਇਆਵਾਨ ਹੋਏ ਸਤਿਗੁਰੂ ਨੇ ਪਰਮਾਤਮਾ ਦੇ ਨਾਮ ਧਨ ਦੀ ਦਾਤ ਦੇ ਦਿੱਤੀ। ਨਾਨਕ ਕੋ ਗੁਰ ਦਿਖਿਆ ਦੀਨ। ਨਾਨਕ ਕੋ ਗੁਰ ਦਿਖਿਆ ਦੀਨ। ਹੇ ਨਾਨਕ, ਜਿਸ ਮਨੁੱਖ ਨੂੰ ਗੁਰੂ ਨੇ ਸਿੱਖਿਆ ਦਿੱਤੀ। ਪ੍ਰਭ ਅਬਿਨਾਸੀ ਘਟ ਘਟ ਚੀਨ। ਉਸ ਨੇ ਅਬਿਨਾਸੀ ਪਰਮਾਤਮਾ ਨੂੰ ਹਰੇਕ ਹਿਰਦੇ ਵਿੱਚ ਵਸਦਾ ਵੇਖ ਲਿਆ। ਫਿਰ ਸਵਾਰਥੀ ਨਹੀਂ ਰਿਹਾ ਮਨੁੱਖ ਵੀ ਆਪਣੇ ਸਵਾਰਥ ਦੇ ਵਾਸਤੇ ਜੋ ਮਰਜ਼ੀ ਕਰੀ ਚੱਲ। ਆਪਣਾ ਸਵਾਰਥ ਛੱਡ ਦਿੰਦਾ, ਫਿਰ ਮਨੁੱਖਤਾ ਦੇ ਨਾਲ ਪਿਆਰ ਹੁੰਦਾ। ਫਿਰ ਜਿੰਨਾ ਕੁ ਆਪਣੇ ਬੱਚਿਆਂ ਨੂੰ ਪਿਆਰ ਕਰਦਾ, ਓਨਾ ਕੁ ਦੂਜਿਆਂ ਨੂੰ ਕਰਦਾ। ਅਤੇ ਜਿਹੜਾ ਸਵਾਰਥੀ ਇਨਸਾਨ ਆ, ਉਹ ਈਰਖਾ ਨਾਲ ਭਰਿਆ ਰਹਿੰਦਾ, ਖੁਦਗਰਜ ਹੁੰਦਾ ਵੀ ਬਸ ਮੇਰੀ ਗਰਜ ਹੋ ਜੇ, ਇਹਦਾ ਜੋ ਹੁੰਦਾ ਹੋ ਜੇ, ਵਿਗੜਦਾ ਵਿਗੜ ਜੇ, ਕੋਈ ਮਰਦਾ ਖਪਦਾ ਤਾਂ ਮਰ ਖਪ ਜੇ, ਕੋਈ ਅਸਰ ਨਹੀਂ ਸਿਹਤ 'ਤੇ। ਆਪਣਾ ਸਵਾਰਥ ਹੀ ਪੂਰਾ ਕਰਨ ਵਾਸਤੇ ਮਨੁੱਖ ਦੀ ਬਿਰਤੀ ਬਣੀ ਰਹਿੰਦੀ ਆ ਗਿਆਨ ਤੋਂ ਵਿਹੂਣੇ ਦੀ, ਜਿਹੜਾ ਨਾਮ ਬਾਣੀ ਨਾਲੋਂ ਟੁੱਟਿਆ ਹੋਇਆ।
ਸਤਿਗੁਰਾਂ ਨੇ ਸਮਝਾਉਣਾ ਕੀਤਾ, ਨਾਨਕ ਕੋ ਗੁਰ ਦੀਖਿਆ ਦੀਨ, ਪ੍ਰਭ ਅਬਿਨਾਸੀ ਘਟ ਘਟ ਚੀਨ। ਜਿਸ ਮਨੁੱਖ ਨੂੰ ਗੁਰੂ ਨੇ ਸਿੱਖਿਆ ਦਿੱਤੀ, ਉਸ ਨੇ ਅਵਿਨਾਸੀ ਪ੍ਰਮਾਤਮਾ ਨੂੰ ਹਰੇਕ ਹਿਰਦੇ ਵਿੱਚ ਵਸਦਾ ਵੇਖ ਲਿਆ। ਮੋਹ ਜਾਲ ਦੇ ਚੱਕਰ ਵਿੱਚੋਂ ਖਲਾਸੀ ਹੋ ਗਈ ਉਹ ਉਹਦੀ, ਉਸ ਮਨੁੱਖ ਦੀ। ਕਿਉਂ ਮੋਹ ਦਾ ਤੇ ਪਿਆਰ ਦਾ ਫਰਕ ਹੁੰਦਾ ਜੀ। ਜਿਹੜਾ ਤਾਂ ਮੋਹ ਜਾਲ ਆ, ਫਿਰ ਉਹ ਦੂਜੇ ਦਾ ਨੁਕਸਾਨ ਕਰੂਗਾ, ਸਕੇ ਭਰਾ ਦਾ ਵੀ ਹੱਕ ਮਾਰੂ। ਜੇ ਪਿਆਰ ਆ, ਫਿਰ ਪਿਆਰ ਇਹ ਹੁੰਦਾ ਵੀ ਚੱਲ ਜਿਹੋ ਜਿਹੇ ਮੇਰੇ ਬੱਚੇ ਉਹੋ ਜਿਹੇ ਭਰਾ ਦੇ ਬੱਚੇ ਆ, ਫਿਰ ਉਹਨਾਂ ਵਾਸਤੇ ਮਾੜੀ ਸੋਚ ਨਹੀਂ ਰੱਖਦਾ। ਜਿਹੋ ਜਿਹੇ ਮੇਰੇ ਬੱਚੇ ਉਹੋ ਜਿਹੇ ਭੈਣ ਦੇ ਬੱਚੇ ਆ। ਇਸ ਤਰ੍ਹਾਂ ਫਿਰ ਮਨੁੱਖ ਦੇ ਮਨ ਵਿੱਚ ਸੰਤੋਖ ਆ ਜਾਂਦਾ, ਗੁਰੂ ਦਾ ਗਿਆਨ ਹੁੰਦਾ, ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ, ਫਿਰ ਸਾਰਿਆਂ ਵਿੱਚ ਪ੍ਰਮਾਤਮਾ ਨੂੰ ਦੇਖਦਾ। ਇਹ ਬਿਰਤੀ ਬਣ ਜਾਂਦੀ ਹੈ ਮਨੁੱਖ ਦੀ। ਨਹੀਂ ਫਿਰ ਸਵਾਰਥੀ ਆ, ਉਹ ਭੈਣ ਭਰਾ ਦਾ ਹੱਕ ਮਾਰਦਾ, ਹੱਕ ਦੇਣ ਤੋਂ ਕੰਨੀ ਕਤਰਾਉਂਦਾ, ਉਹਦੇ ਨਾਲ ਰਿਸ਼ਤੇ ਵੀ ਫਿੱਕੇ ਕਰਦਾ। ਨਾਲੇ ਪਤਾ ਵੀ ਰਹਿ ਸਭ ਕੁਛ ਇੱਥੇ ਹੀ ਜਾਣਾ। ਗੱਲ ਇੱਕੋ ਹੀ ਆ ਵੀ ਫਿਰ ਭੈਣ ਭਰਾ ਦਾ ਹੱਕ ਨਹੀਂ ਮਾਰਦਾ ਇਨਸਾਨ, ਜਦੋਂ ਗੁਰੂ ਦੀ ਸਿੱਖਿਆ ਤੇ ਚੱਲਦਾ, ਸੰਤੋਖੀ ਹੋ ਜਾਂਦਾ, ਖੁਦਗਰਜੀ ਖਤਮ ਹੋ ਜਾਂਦੀ ਹੈ। ਅਗਲੇ ਸ਼ਲੋਕ 'ਚ ਮਹਾਰਾਜ ਦੱਸਦੇ ਨੇ ਸ਼ਬਦ ਵਿੱਚ, ਆਸਾ ਮਹੱਲਾ ਪੰਜਵਾਂ, ਆਨੰਦ ਵਿਨੋਦ ਭਰੇ ਪੁਰ ਧਾਰਿਆ, ਭਰੇ ਪੁਰ ਧਾਰਿਆ, ਜਗਤ ਦੇ ਸਾਰੇ ਤਰਲੋਕ ਵਾਹਿਗੁਰੂ, ਜਗਤ ਦੇ ਸਾਰੇ ਕੌਤਕ ਤਮਾਸ਼ੇ ਉਸ ਸਰਬ ਵਿਆਪਕ ਪ੍ਰਮਾਤਮਾ ਦੇ ਹੀ ਰਚੇ ਹੋਏ ਹਨ, ਜਿੰਨੇ ਵੀ ਕੌਤਕ ਤਮਾਸ਼ੇ ਹੈ। ਦੱਸਦੇ ਨੇ ਮਹਾਰਾਜ, ਆਪਣਾ ਕਾਰਜ ਆਪ ਸਵਾਰਿਆ, ਆਪਣੇ ਰਚੇ ਹੋਏ ਸੰਸਾਰ ਨੂੰ ਉਸਨੇ ਆਪ ਹੀ ਇਹਨਾਂ ਕੌਤਕਾਂ ਤਮਾਸ਼ਿਆਂ ਨਾਲ ਸੋਹਣਾ ਬਣਾਇਆ ਹੈ। ਪੂਰ ਸਗਰਾਮੀ ਪੂਰ ਸਮਗਰੀ ਪੂਰੇ ਠਾਕੁਰ ਕੀ। ਮਹਾਰਾਜ ਕਹਿੰਦੇ ਇਹ ਸਾਰੇ ਜਗਤ ਪਦਾਰਥ ਉਸ ਅਭੁੱਲ ਪਰਮਾਤਮਾ ਦੇ ਹੀ ਬਣਾਏ ਹੋਏ ਹਨ, ਜੋ ਭੁੱਲਦਾ ਨਹੀਂ। ਜੋ ਵੀ ਜੀਵ ਪੈਦਾ ਕੀਤਾ ਸਭ ਨੂੰ ਜਾਣਦਾ, ਸਾਰਿਆਂ ਤੇ ਨਜ਼ਰ ਆ ਉਹਦੀ। ਸਾਰੇ ਅਕਾਲ ਪੁਰਖ ਵਾਹਿਗੁਰੂ ਦੇ ਸੂਤ ਵਿੱਚ ਪਰੋਏ ਹੋਏ ਨੇ ਇੱਕੋ ਧਾਗੇ 'ਚ, ਸ੍ਰਿਸ਼ਟੀ ਉਹਦੀ ਸਭ ਨੂੰ ਜਾਣਦਾ ਜਿਹਨੂੰ ਪੈਦਾ ਕੀਤਾ।
ਆਪੋ ਆਪਣੇ ਕਰਮਾਂ ਮੁਤਾਬਕ ਫਿਰ ਉਹਨੂੰ ਫਲ ਮਿਲਦਾ ਮਨੁੱਖ ਨੂੰ। ਜੈਸਾ ਬੀਜੇ ਸੋ ਲੂਣੇ, ਹੁਣ ਦੇਖਦੇ ਹੀ ਆਪਾਂ, ਜਿਹੋ ਜਿਹਾ ਕਰਮ ਕਰਦਾ ਕੋਈ ਉਹੋ ਜਿਹੀ ਉਹਨੂੰ ਸਜ਼ਾ ਮਿਲੀ ਜਾਂਦੀ ਆ। ਮਹਾਰਾਜ ਕਹਿੰਦੇ ਸਾਰੇ ਜਗਤ ਪਦਾਰਥ ਉਸ ਅਭੁੱਲ ਪਰਮਾਤਮਾ ਦੇ ਹੀ ਬਣਾਏ ਹੋਏ ਹਨ। ਭਰਪੁਰ ਧਾਰ ਰਹੀ ਸੋਭਾ ਜਾ ਕੀ। ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਜਿਸ ਪਰਮਾਤਮਾ ਦੀ ਸੋਭਾ ਵਡਿਆਈ ਸਾਰੇ ਸੰਸਾਰ ਵਿੱਚ ਹਰ ਥਾਂ ਖਿਲਰ ਰਹੀ ਹੈ, ਨਾਮ ਨਿਧਾਨ ਜਾ ਕੀ ਨਿਰਮਲ ਸੋਏ। ਜਿਸ ਪਰਮਾਤਮਾ ਦੀ ਕੀਤੀ ਹੋਈ ਸਿਫਤ ਸਲਾਹ ਸਾਰੇ ਜੀਵਾਂ ਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੰਦੀ ਹੈ, ਜਿਸ ਦਾ ਨਾਮ ਸਾਰੇ ਜੀਵਾਂ ਵਾਸਤੇ ਖਜ਼ਾਨਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਸਾਰੇ ਜੀਵਾਂ ਵਾਸਤੇ ਹੀ ਖਜ਼ਾਨਾ ਹੈ। ਇਹ ਖਜ਼ਾਨੇ ਦੀ ਪ੍ਰਾਪਤੀ ਹੋਣੀ ਆ ਗੁਰੂ ਬਾਣੀ ਨਾਲ ਜੁੜ ਕੇ, ਗੁਰੂ ਦੀ ਗੱਲ ਮੰਨ ਕੇ। ਨਹੀਂ ਹੁਣ ਮੇਰੇ ਵਰਗੇ ਕਥਾ ਕਰ ਵੀ ਲੈਂਦੇ ਨੇ, ਸ਼ਬਦ ਵਿਚਾਰ ਵੀ ਸੁਣ ਵੀ ਲੈਂਦੇ ਆ, ਕਰ ਵੀ ਲੈਂਦੇ ਆ, ਮੰਨਣੀ ਗੁਰੂ ਦੀ ਇੱਕ ਨਹੀਂ। ਫਿਰ ਤੇਰਾ ਕੁਛ ਨਹੀਂ ਸਵਰਨਾ ਭਾਈ। ਗੁਰੂ ਦੀ ਗੱਲ ਮੰਨੇਗਾ ਤਾਂ ਤਾਂ ਹੀ ਸਵਰੇਗਾ, ਜੀਵਨ ਸਫਰ ਸਫਲ ਹੋਏਗਾ। ਨਹੀਂ ਤਾਂ ਫਿਰ ਜਿਹੋ ਜਿਹਾ ਆਇਆ ਸੰਸਾਰ ਤੇ ਉਹੋ ਜਿਹਾ ਵਾਪਸ ਚਲਿਆ ਗਿਆ। ਕੋਈ ਮਨੁੱਖੇ ਜਨਮ ਦੀ ਖੱਟੀ ਨਾ ਖੱਟੀ। ਸੋਹਣੀਆਂ ਜਮ ਸੋਹਣੀਆਂ ਕੋਠੀਆਂ ਬਣਾਤੀਆਂ, ਮਹਿੰਗੀਆਂ ਗੱਡੀਆਂ ਖਰੀਦ ਲਈਆਂ, ਚੰਗੀ ਜੈ ਜਾਇਦਾਦ ਜ਼ਮੀਨ ਇਕੱਠੀ ਕਰ ਲਈ, ਇਹ ਇੱਕ ਸਰੀਰਕ ਲੋੜਾਂ ਨੇ। ਜੀਵ ਆਤਮਾ ਵਾਸਤੇ ਤਾਂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਇਕੱਠਾ ਕਰਨਾ ਪਏਗਾ ਭਾਈ। ਉਹ ਤੋਂ ਬਿਰਲਿਆਂ ਨੂੰ ਛੱਡ ਕੇ ਦੁਨੀਆ ਪਰਮਾਤਮਾ ਦੇ ਨਾਮ ਤੋਂ ਸੱਖਣੀ ਹੈ। ਸੱਖਣੀ ਦਾ ਮਤਲਬ ਖਾਲੀ ਹੈ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਵਾਂਝੀ ਆ ਦੁਨੀਆ। ਬਿਰਲਿਆਂ ਨੂੰ ਛੱਡ ਲਓ, ਹੈਗੇ ਨੇ ਰੱਬ ਦੇ ਪਿਆਰੇ ਨਾਮ ਜਪਣ ਵਾਲੇ ਵੀ, ਇਹੋ ਜਿਹੀ ਗੱਲ ਨਹੀਂ ਹੈ ਵੀ ਨਹੀਂ ਹੈ, ਹੈਗੇ ਨੇ ਰੱਬ ਦੇ ਪਿਆਰੇ। ਉਹ ਨਹੀਂ ਫਿਰ ਲੱਗਣ ਦਿੰਦੇ ਮਾਇਆ ਦਾ ਪਾਹ ਲੱਗਣ ਦਿੰਦੇ ਮਨ ਜੀਵਨ ਨੂੰ। ਜਿਵੇਂ ਭਗਤਾਂ ਦੀ ਬਾਣੀ ਵਿੱਚ ਪੜ੍ਹਦੇ ਹੋਏ ਹੁੰਦੇ ਆਪਾਂ, ਨਾਕੋ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ, ਵੀ ਨੱਕ ਕੰਨ ਤੋਂ ਮੈਂ ਕੱਟ ਕੁੱਟ ਕੇ ਸਿੱਟ ਤੀ, ਪਰ ਇਹ ਇਹਨੂੰ ਨਹੀਂ ਮੈਂ ਹੁਣ ਚਿੰਬੜਨ ਦਿੰਦਾ ਮਾਇਆ ਨੂੰ। ਪ੍ਰਭੂ ਪਰਮਾਤਮਾ ਦਾ ਨਾਮ ਹੀ ਹਿਰਦੇ ਬਸ ਵਿੱਚ ਵਸਿਆ। ਭਗਤਾਂ ਦੀ ਬਾਣੀ ਵਿੱਚ ਪੰਕਤੀ ਹੈ ਇਹ। ਨਾਕੋ ਕਾਟੀ ਕਾਨੋਂ ਕਾਟੀ ਦਾ ਭਾਵ ਹੈ ਵੀ ਹੁਣ ਮੈਂ ਕੰਨਾਂ ਦੇ ਨਾਲ ਆਪਦੀ ਸਿਫਤ ਨਹੀਂ ਸੁਣਨ ਦੀ ਚਾਹਤ ਰੱਖਦਾ ਵੀ ਮੇਰੀ ਕੋਈ ਸਿਫਤ ਕਰੇ।
ਤੇ ਨੱਕ ਤੋਂ ਕੱਟਤੀ ਵੀ ਮੈਂ ਹੁਣ ਦੁਨਿਆਵੀ ਕੰਮਾਂ ਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਨੱਕ ਨਹੀਂ ਰਹਿਣਾ, ਨਾ, ਜੋ ਸਾਦਾ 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 ਜੀਵਨ ਹੈ ਉਹ ਜੀ ਰਿਹਾ, ਸਾਦਾ ਜੀਵਨ। ਨਹੀਂ ਤਾਂ ਨੱਕ ਨੇ ਤੇ ਕੰਨ ਨੇ ਮਾਰੇ ਆ ਨਾ ਲੋਕ, ਵੀ ਜੇ ਆਹ ਨਾ ਕੀਤਾ ਤਾਂ ਆਪਾਂ ਨੱਕ ਨਹੀਂ ਰਹਿਣਾ ਦੁਨੀਆ ਦੇ ਵਿੱਚ। ਤੇ ਕੰਨ ਸਿਫਤ ਸੁਣਨ ਦੀ ਚਾਹਤ ਰੱਖਦੇ ਨੇ। ਭਗਤ ਪਿਆਰੇ ਕਹਿੰਦੇ ਨਾਕੋ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ। ਸਾਨੂੰ ਨਹੀਂ ਇਹਦੀ ਜ਼ਰੂਰਤ ਵੀ ਸਾਡੀ ਕੋਈ ਸਿਫਤ ਕਰੇ ਤੇ ਨਾ ਸਾਨੂੰ ਕੋਈ ਆਪਦੇ ਨੱਕ ਦੀ ਹੈਗੀ ਆ ਵੀ ਸਾਡਾ ਨੱਕ ਨਹੀਂ ਰਹਿੰਦਾ ਜੇ ਆਹ ਕੰਮ ਨਾ ਕੀਤਾ ਤਾਂ। ਬਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਸਿੱਧਾ ਸਾਦਾ ਜੀਵਨ ਬਸਰ ਕਰਨਾ, ਆਪਦਾ ਕਾਰੋਬਾਰ ਇਮਾਨਦਾਰੀ ਨਾਲ ਕਰੀ ਜਾਣਾ ਤੇ ਸਾਦਾ ਪ੍ਰਸ਼ਾਦਾ ਪਾਣੀ ਛਕਣਾ। ਸਾਦਾ ਪ੍ਰਸ਼ਾਦਾ ਪਾਣੀ ਛਕਣ ਦਾ ਮਤਲਬ ਬਈ ਕਿਰਤ ਕਮਾਈ ਦੀ ਕੀਤੀ ਹੋਈ ਕਮਾਈ ਨਾਲ ਜੋ ਵੀ ਘਰ ਵਿੱਚ ਪਦਾਰਥ ਬਣਦੇ ਨੇ, ਵੀ ਮਤਲਬ ਵੀ ਟੇਬਲ ਨਹੀਂ ਭਰਦਾ, ਵੀ ਪੰਜ ਚਾਰ ਸਬਜ਼ੀਆਂ ਪਈਆਂ ਹੋਣ, ਰਾਇਤੇ ਪਏ ਹੋਣ, ਆਹ ਹੋਵੇ ਉਹ ਵੀ ਹੋਵੇ ਨਾਲ, ਨਾ, ਸਿੰਪਲ ਖਾਣਾ ਦਾਣਾ, ਇਹ ਸਾਦਾ ਸਿੱਧਾ ਸਾਦਾ ਜੀਵਨ ਹੈ। ਭਗਤਾਂ ਦੀ ਬਾਣੀ ਵਿੱਚ ਹੀ ਆ, ਕਬੀਰਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਤੇ ਉਹ ਸੱਚ ਹੀ ਆ ਨਾ। ਹੁਣ ਜੇ ਹੁਣ ਬਾਹਲੇ ਪਦਾਰਥਾਂ ਵਾਲਾ ਹੁਣ ਫਿਰ ਸ਼ੂਗਰ ਕਰਾਈ ਫਿਰਦਾ ਵੀ ਮਠਿਆਈਆਂ ਛਕਣ ਵਾਲਾ, ਬੀ ਪੀ ਹਾਈ ਹੋ ਰਿਹਾ, ਉਹ ਹੋ ਰਿਹਾ, ਦੁੱਖ ਹੀ ਆ। ਕਿੰਨੇ ਦੁੱਖ ਚੰਬੜੇ ਨੇ। ਸਰੀਰ ਕਰਕੇ ਵੀ ਦੁਖੀ ਹੋਇਆ ਰਹਿੰਦਾ ਮਨੁੱਖ, ਮਨ ਕਰਕੇ ਵੀ ਦੁਖੀ ਰਹਿੰਦਾ। ਜੇ ਸਿੱਧਾ ਸਾਦਾ ਜੀਵਨ ਜੀਆਂਗੇ ਨਾ ਗੁਰੂ ਦੇ ਸਿਧਾਂਤ ਮੁਤਾਬਕ, ਤੇ ਨਾ ਕਿਸੇ ਕਿਸਮ ਦਾ ਫਿਕਰ ਤੇ ਨਾ ਕੋਈ ਝੋਰਾ, ਸਾਦੀ ਜ਼ਿੰਦਗੀ। ਆਪਦਾ ਦਿਨੇ ਕਾਰੋਬਾਰ ਕਰਦਿਆਂ ਸ਼ਾਮ ਨੂੰ ਘਰ ਆਇਆ, ਬੱਚਿਆਂ ਦੇ ਵਿੱਚ ਖੁਸ਼ ਆ, ਇਸ਼ਨਾਨ ਪਾਣੀ ਕੀਤਾ, ਪ੍ਰਸ਼ਾਦਾ ਪਾਣੀ ਛਕਿਆ, ਸਿਰਹਾਣੇ ਤੇ ਸਿਰ ਰੱਖਿਆ ਤੇ ਨੀਂਦ ਆ ਗਈ। ਬਾਹਲੇ ਝਮੇਲਿਆਂ ਵਾਲਿਆਂ ਨੂੰ ਸਾਰੀ ਰਾਤ ਜਾਗਦੇ ਹੀ ਨਿਕਲ ਜਾਂਦੀ ਹੈ। ਮਹਾਰਾਜ ਨੇ ਦੱਸਿਆ, ਨਾਮ ਨਿਧਾਨ ਜਾ ਕੀ ਨਿਰਮਲ ਸੋਏ, ਜਿਸ ਪਰਮਾਤਮਾ ਦੀ ਕੀਤੀ ਹੋਈ ਸਿਫਤ ਸਲਾਹ ਸਾਰੇ ਜੀਵਾਂ ਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੰਦੀ ਹੈ, ਜਿਸ ਦਾ ਨਾਮ ਸਾਰੇ ਜੀਵਾਂ ਵਾਸਤੇ ਖਜ਼ਾਨਾ ਹੈ। ਆਪੇ ਕਰਤਾ ਅਵਰ ਨ ਕੋਈ। ਵਾਹ, ਮਹਾਰਾਜ ਕਹਿੰਦੇ ਉਹ ਆਪ ਹੀ ਸਭ ਦੇ ਪੈਦਾ ਕਰਨ ਵਾਲਾ ਹੈ, ਉਸ ਦੇ ਬਰਾਬਰ ਦਾ ਹੋਰ ਕੋਈ ਨਹੀਂ। ਜੀ ਜੰਤ ਸਭ ਤਾਂ ਕੇ ਹਾਥ। ਹੇ ਭਾਈ, ਜਗਤ ਦੇ ਸਾਰੇ ਜੀ ਜੰਤ ਉਸ ਪਰਮਾਤਮਾ ਦੇ ਹੱਥ ਵਿੱਚ ਹਨ।
ਤੇ ਲੋਕੀ ਕਹਿੰਦੇ ਨੇ ਲਵੇਰੀਆਂ ਫਲਾਨੇ ਥਾਂ ਤੋਂ ਮਿਲਦੀਆਂ ਆ, ਪੁੱਤਰਾਂ ਦੀ ਦਾਤ ਫਲਾਨੇ ਥਾਂ ਤੋਂ ਮਿਲ ਜਾਂਦੀ ਆ, ਉੱਥੋਂ ਮਿਲ ਜਾਂਦੀ ਆ, ਹੋ ਜਾਂਦਾ ਨਾ। ਗੁਰਬਾਣੀ ਕਹਿੰਦੀ ਆ ਵੀ ਜੀ ਜੰਤ ਸਭ ਉਹਦੇ ਹੱਥ ਵਿੱਚ ਆ। ਜੀਵ ਪੈਦਾ ਵੀ ਉਹਦੇ ਹੁਕਮ ਅੰਦਰ ਹੁੰਦੇ ਆ ਤੇ ਸੰਸਾਰ ਤੋਂ ਜਾਂਦੇ ਵੀ ਉਹਦੇ ਹੁਕਮ ਅੰਦਰ ਆ। ਦੁੱਧ ਪੁੱਤ ਦੀ ਦਾਤ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਮਿਲਦੀ ਆ ਜੀ, ਉਹਦੇ ਹੱਥ ਵੱਸ ਆ ਸਭ ਕੁਛ ਇਹ ਦਾਤਾਂ। ਬੰਦੇ ਨੇ ਤਾਂ ਨਕਲੀ ਬਣਾਤਾ, ਪੀ ਪੀ ਕੇ ਬਿਮਾਰੀਆਂ ਚਮੇੜੀ ਚੱਲੋ। ਨਕਲੀ ਵੀ ਬਣਾਇਆ, ਪਦਾਰਥ ਉਹਦੇ ਪੈਦਾ ਕੀਤੇ ਹੋਏ ਨੇ ਅਕਾਲ ਪੁਰਖ ਵਾਹਿਗੁਰੂ ਦੇ। ਜੇ ਕੋਈ ਕੈਮੀਕਲ ਪਾ ਕੇ ਜਾਂ ਕੋਈ ਮਤਲਬ ਪਦਾਰਥ ਵਿੱਚ ਪਾ ਕੇ ਉਹਨਾਂ ਦੇ ਕੋਈ ਨਕਲੀ ਦੁੱਧ ਬਣਦਾ, ਤਾਂ ਉਹ ਵੀ ਕੁਦਰਤ ਦੇ ਵਿੱਚ ਹੀ ਆ ਸਮਾਨ। ਤਾਂ ਜਿਹੜਾ ਸਮਾਨ ਦੁੱਧ ਨਕਲੀ ਬਣਾਇਆ ਜਾਂਦਾ, ਦੁੱਧ ਸਮਾਨ ਪਾ ਕੇ, ਉਹ ਵੀ ਤਾਂ ਪਰਮਾਤਮਾ ਦਾ ਹੀ ਬਣਾਇਆ ਹੋਇਆ। ਬੰਦਿਆ, ਤੇਰੇ ਹੱਥ ਵਿੱਚ ਤਾਂ ਕੁਛ ਨਹੀਂ ਹੈ, ਤੂੰ ਤਾਂ ਉਹਦਾ ਇਸਤੇਮਾਲ ਗਲਤ ਕਰ ਲਿਆ। ਗਲਤ ਕਰਕੇ ਨਾਲੇ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ, ਨਾਲੇ ਦੂਜਿਆਂ ਦੀ, ਨਕਲੀ ਖੁਆ ਖੁਆ ਕੇ। ਉਹੀ ਸਵਾਰਥ ਵਾਲੀ ਗੱਲ ਆ ਗਈ ਨਾ ਵੀ ਸਵਾਰਥੀ ਹੋ ਗਿਆ, ਬਸ ਮੈਨੂੰ ਪੈਸਾ ਇਕੱਠਾ ਹੋ ਜੇ। ਦੁਨੀਆ ਬਿਮਾਰੀਆਂ ਨਾਲ ਮਰਦੀ ਆ, ਖਾ ਪੀ ਕੇ ਤਾਂ ਮਰੀ ਜਾਵੇ, ਸਾਨੂੰ ਕੀ। ਇਹ ਸਵਾਰਥੀ ਮਨੁੱਖ ਦੀ ਗੱਲ ਆ ਜੀ ਇਹ। ਜਿਹੜੇ ਰੱਬ ਦੇ ਪਿਆਰੇ ਨੇ ਉਹ ਨਹੀਂ ਇਹੋ ਜਿਹੀ ਗਲਤੀਆਂ ਕਰਦੇ। ਬਿਰਲੇ ਥੋੜ੍ਹੇ ਹੀ ਆ, ਇਹ ਥੋੜ੍ਹੇ ਹੀ ਆ ਸਵਾਰਥੀ। ਨਕਲੀ ਦੁੱਧ, ਨਕਲੀ ਖੋਆ, ਨਕਲੀ ਪਨੀਰ, ਸਭ ਕੁਛ ਨਕਲੀ। ਸੋ ਮਹਾਰਾਜ ਕਹਿੰਦੇ ਜੀ ਜੰਤ ਸਭ ਤਾਂ ਕੇ ਹਾਥ, ਰੱਬ ਰਹਿਆ ਪ੍ਰਭ ਸਭ ਕੇ ਸਾਥ। ਉਹ ਪਰਮਾਤਮਾ ਸਭ ਥਾਈਂ ਵਸ ਰਿਹਾ ਹੈ, ਹਰੇਕ ਜੀਵ ਦੇ ਅੰਗ ਸੰਗ ਵਸਦਾ ਹੈ। ਪੂਰਾ ਗੁਰ ਪੂਰੀ ਬਣਤ ਬਣਾਈ। ਪਰਮਾਤਮਾ ਸਭ ਤੋਂ ਵੱਡਾ ਹੈ, ਉਸ ਵਿੱਚ ਕੋਈ ਉਕਾਈ ਨਹੀਂ ਹੈ। ਉਸ ਦੀ ਬਣਾਈ ਹੋਈ ਰਚਨਾ ਵੀ ਉਕਾਈਹੀਣ ਨਹੀਂ ਹੈ। ਉਹਨੇ ਜੋ ਵੀ ਰਚਨਾ ਰਚੀ ਹੈ ਪੂਰੀ ਪੂਰੀ ਰਚੀ ਹੈ, ਕੋਈ ਘਾਟ ਨਹੀਂ ਹੈ। ਪੂਰੇ ਕਾ ਕੀ ਆ, ਸਭ ਕੁਛ ਪੂਰਾ। ਉਸ ਪ੍ਰਭੂ ਪਰਮਾਤਮਾ ਪੂਰਾ, ਆਪ ਪੂਰਾ ਤੇ ਉਹਦਾ ਕੀਤਾ ਹੋਇਆ ਵੀ ਸਭ ਕੁਛ ਪੂਰਾ। ਨਾਨਕ ਭਗਤ ਮਿਲੀ ਵਡਿਆਈ। ਗੁਰੂ ਮਹਾਰਾਜ ਸਮਝਾਉਂਦੇ ਨੇ, ਇਹ ਨਾਨਕ ਪਰਮਾਤਮਾ ਦੀ ਭਗਤੀ ਕਰਨ ਵਾਲਿਆਂ ਨੂੰ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ। ਨਾਨਕ ਭਗਤ ਮਿਲੀ ਵਡਿਆਈ, ਪਰਮਾਤਮਾ ਦੀ ਭਗਤੀ ਕਰਨ ਵਾਲਿਆਂ ਨੂੰ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ। ਗੁਰੂ ਨਾਨਕ ਸਾਹਿਬ ਨੇ ਗਰੰਟੀ ਲਈ ਆ ਆਪਦਾ ਨਾਂ ਲੈ ਕੇ। ਜਿੱਥੇ ਨਾਂ ਆ ਜੇ ਜੀ, ਸਾਈਨ ਹੁੰਦੇ ਆ, ਗਰੰਟੀ ਹੁੰਦੀ ਆ ਉੱਥੇ। ਆਸਾ ਮਹੱਲਾ ਪੰਜਵਾਂ।
ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਹੁਣ ਟਾਈਮ ਹੋ ਗਿਆ, ਆਪਾਂ ਗਾਇਨ ਕਰ ਲੈਂਦੇ ਹਾਂ। ਗੁਰ ਕੈ ਸ਼ਬਦ ਬਣਾਵੋ ਇਹ ਮਨ। ਹੇ ਭਾਈ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਇਸ ਮਨ ਨੂੰ ਨਵੇਂ ਸਿਰੇ ਘੜੋ। ਨਵੇਂ ਸਿਰੇ ਘੜਨ ਦਾ ਮਤਲਬ ਇਹ ਆ ਵੀ ਦੁਰਮਤ ਛੱਡ ਦਿਓ, ਮਾੜੇ ਖਿਆਲ, ਮਾੜੀ ਬਿਰਤੀ, ਚੁਗਲੀ, ਨਿੰਦਿਆ, ਵਹਿਮ ਭਰਮ, ਕਰਮ ਕਾਂਡ, ਵਿਸ਼ੇ ਵਿਕਾਰ ਛੱਡ ਦੇ ਤੇ ਗੁਰੂ ਦੀ ਮੱਤ ਲੈ ਕੇ ਸਿੱਧਾ ਸਾਦਾ ਜੀਵਨ ਜੀਣਾ ਸ਼ੁਰੂ ਕਰ ਲੈ। ਬਸ ਮੱਤ ਘੜੀ ਗਈ। ਆਪਦੀ ਮੱਤ ਨੂੰ ਘੜਨਾ ਗੁਰੂ ਦੇ ਗਿਆਨ ਦੇ ਨਾਲ। ਘੜਨ ਦਾ ਮਤਲਬ ਆ ਵੀ ਆਪਾਂ ਤੁਸੀਂ ਕਹਿ ਲਓ ਸਫਾਈ ਕਰਨੀ। ਘੜਨ ਦਾ ਭਾਵ ਇਹੀ ਹੈ ਸਫਾਈ ਕਰਨੀ। ਆਪਣੇ ਵਾਲੀ ਭਾਸ਼ਾ ਸਮਝ ਲੈਂਦੇ ਹਾਂ। ਕੋਈ ਦਰਖਤਾਂ ਦਾ ਝੁੰਡ ਆ, ਜਿਹੜੇ ਨੀਵੇਂ ਦਰਖਤ ਹੋ ਜਾਂਦੇ, ਉਹ ਕਹਿੰਦੇ ਆਪਾਂ ਕਹਿੰਦੇ ਹਾਂ ਘੜ ਦਿਓ ਦਰਖਤਾਂ ਨੂੰ ਥੱਲੇ ਥੱਲੇ, ਸਫਾਈ ਜੀ ਹੋ ਜੂ। ਕੋਈ ਖਾਲ ਵੱਟ ਘੜਨ ਵਾਲੀ ਆ, ਕੱਖ ਕੰਡਿਆਂ ਨਾਲ ਭਰੀ ਹੋਈ ਆ, ਵੱਟ ਘੜ ਦੇ, ਖਾਲ ਘੜ ਦੇ। ਘੜਾਈ ਦਾ ਮਤਲਬ ਇਹ ਆ ਵੀ ਸਫਾਈ ਕਰਨੀ, ਸਿੱਧਾ ਕਰਨਾ। ਮਨ ਨੂੰ ਆਪਣੇ ਨੂੰ ਸਿੱਧਾ ਕਰ ਲੈ। ਮਹਾਰਾਜ ਕਹਿੰਦੇ ਬੇਈਮਾਨੀ ਛੱਡ ਦੇ, ਚੋਰੀ ਯਾਰੀ ਠੱਗੀ ਛੱਡ ਦੇ, ਬਰਮ ਭੈ ਵਹਿਮ ਭਰਮ ਛੱਡ ਦੇ, ਈਰਖਾ ਦਵੈਤ ਛੱਡ ਦੇ, ਚੁਗਲੀ ਨਿੰਦਿਆ ਛੱਡ ਦੇ। ਇਹ ਮਨ ਦੀ ਘੜਾਈ ਹੋ ਰਹੀ ਆ, ਜੇ ਛੱਡਾਂਗੇ ਤਾਂ ਗੁਰੂ ਦੇ ਗਿਆਨ ਨਾਲ ਛੱਡਿਆ ਜਾਣਾ ਜੀ ਇਹ। ਮਹਾਰਾਜ ਕਹਿੰਦੇ ਗੁਰ ਕੇ ਸ਼ਬਦ ਬਣਾਵੋ ਇਹ ਮਨ। ਗੁਰੂ ਦੇ ਸ਼ਬਦ ਨਾਲ ਜੋੜ ਕੇ ਆਪਣੇ ਮਨ ਨੂੰ ਸੁਧਾਰ ਲੈ ਤੇ ਮਨੁੱਖਾ ਜਨਮ ਲੇਖੇ ਵਿੱਚ ਲੱਗ ਜੂ। ਮਹਾਰਾਜ ਕਹਿੰਦੇ ਹੇ ਭਾਈ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਇਸ ਮਨ ਨੂੰ ਨਵੇਂ ਸਿਰੇ ਘੜੋ। ਇਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਗੁਰੂ ਕਾ ਸ਼ਬਦ, ਗੁਰ ਕਾ ਸ਼ਬਦ, ਗੁਰ ਕਾ ਦਰਸ਼ਨ ਸਾਂਚੋ ਹਰ ਤਨ। ਗੁਰੂ ਦੇ ਦਰਸ਼ਨ ਕਰ, ਗੁਰੂ ਦੇ ਗਿਆਨ ਦਾ ਆਪਣੇ ਮਨ ਨੂੰ ਪਾਣੀ ਦੇ। ਇਹ।